ਓ ਆ
ਉਹ ਕਲਿਆਣਾ ਵਾਲਾ ਤੇ ਅੱਜ, ਕਲਿਆਣਾ ਵਾਲਾ ਤੇ ਅੱਜ ਕਰਾਈਏ ਮੈਂ ਸ਼ੁਰੂ ਆਪਾਂ। ਉਹ ਪਹਿਲੀ ਕਬੱਡੀ ਕਹਿੰਦੇ ਬੱਧਨੀ ਪਿੰਡ ਦਾ ਕਿੰਦਾ ਪਾਉਣ ਦੇ ਲਈ ਵਾਧਾ ਹੋਇਆ।
ਉਹ ਪਹਿਲੀ ਕਬੱਡੀ ਕਹਿੰਦੇ ਕਿੰਦੇ ਦੀ ਪੈ ਗਈ ਮੇਰੇ ਮਿੱਤਰੋ। ਉਹ ਚੀਮੇ ਪਿੰਡ ਜ਼ਿਲ੍ਹੇ ਬਰਨਾਲੇ ਦੇ ਵਿੱਚ ਪਹਿਲੀ ਕਬੱਡੀ ਲੈ ਪਵਾਲਾ ਕਿੰਦੇ ਵਾਲਿਆ। ਆਹ ਫੜ ਲਿਆ, ਆਹ ਫੜ ਲਿਆ, ਉਹ ਨੰਬਰ ਕਹਿੰਦੇ ਸਾਂਝਾ ਹੋ ਗਿਆ। ਅਗਲੀ ਕਬੱਡੀ ਉਹ ਕਹਿੰਦੇ ਢੰਡੋਲੀ ਪਿੰਡ ਦੇ,
ਉਹ ਢੰਡੋਲੀ ਪਿੰਡ ਦੇ ਕਹਿੰਦੇ ਤੂਫਾਨ ਨੇ ਪਾਉਣੀ ਹੈ। ਉਹ ਤੂਫਾਨ ਆ ਗਿਆ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ। ਉਹ ਬਾਹਲੀਆਂ ਥਾਪੀਆਂ ਥੂਪੀਆਂ ਮਾਰਦਾ ਮੁੰਡਾ, ਉਹ ਕਹਿੰਦੇ ਚਰਚਾ ਦੇ ਵਿੱਚ ਆਇਆ ਹੋਇਆ ਏ। ਉਹ ਕਹਿੰਦੇ ਪਰਿੰਦਰ ਹੋਣੀ ਘਰਾਲੇ ਵਾਲੇ, ਉਹ ਜਾਦੂ ਨਹੀਂ ਕਹਿੰਦੇ ਸਾਡੇ ਵੀਰ ਕਹਿੰਦੇ ਆਹ ਮੁੰਡੇ ਦੀ ਖੇਡ ਦੇ ਫੈਨ ਹੈ। ਲਓ ਢੰਡੋਲੀ ਵਾਲਾ ਕਹਿੰਦੇ ਤੂਫਾਨ ਇਸ ਵੇਲੇ ਜਿਹੜਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਏ। ਉਹ ਚਿੱਟੀ ਵਾਲਾ, ਚਿੱਟੀ ਵਾਲਾ
ਵਾਲਾ ਚਿੱਟੀ ਵਾਲਾ, ਪਰ ਕਹਿੰਦੇ ਤੂਫਾਨ ਤੇ ਤੂਫਾਨ, ਆਓ ਕਹਿੰਦੇ ਤੂਫਾਨ ਭੱਜ ਗਿਆ। ਲਓ ਠੀਕਰੀ ਵਾਲੇ ਪਿੰਡ ਦਾ ਕਹਿੰਦੇ Gurpreet ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਸੀ ਪੱਟਾਂ ਤੇ ਥਾਪੀਆਂ ਮਾਰਦੇ ਨੇ ਕਿ ਫੋਕਾ ਵਾਅਦਾ ਨਹੀਂ ਕਰੀਦਾ, ਐਵੇਂ ਤਾਰੇ ਤੋੜਨ ਦਾ, ਛਾਤੀ ਦੇ ਵਿੱਚ ਦਮ ਰੱਖੋ ਲੋਕੋ,
ਲੋਕੋ ਭਾਜੀਆਂ ਮੋੜਨ ਦਾ। ਉਹ ਕਹਿੰਦੇ ਕੌਣ ਕੌਣ ਭਾਜੀ ਮੋੜੂ। ਉਹ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਐ, ਲੱਖੇ ਦੇ ਨਾਲ ਕਹਿੰਦੇ ਕਰਕੇ ਟੱਚ ਇਸ ਵੇਲੇ Gurpreet ਨੰਬਰ ਦਾ ਵਾਧਾ ਕਰਦਾ ਹੋਇਆ ਏ। ਆਹ ਮੁੰਡੇ ਦਾ ਕੈਂਡ ਪਿੰਡ ਹੈ ਕਹਿੰਦੇ ਲੁਧਿਆਣੇ ਦੇ ਵਿੱਚ, ਉਹ ਕੈਂਡ ਪਿੰਡ ਹੈ ਕਹਿੰਦੇ ਲੁਧਿਆਣੇ ਦੇ ਵਿੱਚ। ਤੇਜੀ ਕਹਿੰਦੇ ਵਧਿਆ ਹੋਇਆ ਏ। ਇੱਕ ਕੰਨੀ ਦੇ ਉੱਪਰ ਕਹਿੰਦੇ ਨਿੱਕੂ ਲੱਗਿਆ ਹੋਇਆ ਕਲਿਆਣਾ ਵਾਲਾ। ਇਹ ਟੀਮ ਕਹਿੰਦੇ ਗੌਰੀ ਹਿੰਮਤਪੁਰੇ ਨੇ, ਉਹ ਦਲਜੀਤ ਚੀਮੇ ਨੇ ਬਣਾਈ ਹੈ ਇਹਦੇ ਮੇਲੇ ਦੇ ਉੱਪਰ। ਉਹ ਕਲਿਆਣਾ ਵਾਲਾ ਕਹਿੰਦੇ ਟੁੱਟ ਕੇ ਲੱਗ ਗਿਆ ਏ। ਉਹ ਤੇਜੀ ਤੇ ਨਿੱਕੂ, ਉਹ ਨਿੱਕੂ ਤੇ ਤੇਜੀ। ਲਓ ਤੇਜੀ ਕਹਿੰਦੇ ਭੱਜ ਗਿਆ, ਇਹ ਬੈਲੀ ਭੱਜ ਤੁਰਿਆ ਜੀਤੇ ਮੌੜ ਨਾਲ ਪੰਗਾ ਪਾ ਕੇ।
ਆਓ ਪਹਿਲੀ ਭੱਜ ਤੁਰਿਆ ਜੀਤੇ ਮੌੜ ਨਾਲ ਪੰਗਾ ਪਾ ਕੇ। ਲਓ ਬੱਧਨੀ ਵਾਲਾ ਕਹਿੰਦੇ ਕੀਪਾ ਆ ਗਿਆ, ਕੀਪੇ ਦਾ ਵੀਰ। ਆਓ ਕਹਿੰਦੇ ਕਿੰਦਾ ਕਬੱਡੀ ਪਾ ਰਿਹਾ ਏ, ਕੀਪੇ ਦਾ ਨਾ ਫੇਰ ਫੇਰ ਕੇ ਫੁੱਲਾਂ ਤੇ ਆਉਂਦਾ, ਜੋ ਕੀਪਾ ਕਰ ਗਿਆ ਬੱਧਨੀ ਵਾਲਾ ਉਹ ਕੀਪਾ ਹੀ ਕਰ ਗਿਆ, ਉਹ ਪੱਕੇ ਤੌਰ ਤੇ ਕੈਨੇਡਾ ਰਹਿੰਦਾ ਹੈ। ਇਹ ਪਰ ਕਹਿੰਦੇ ਨੌਜਵਾਨ pardeep toofan ਕਬੱਡੀ ਪਾਉਣ ਦੇ ਲਈ ਬਾਬਾ ਬੱਬੂ।
ਉਹ ਕਹਿੰਦੇ ਤੂਫਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਉਹ ਕਹਿੰਦੇ ਢੰਡੋਲੀ ਪਿੰਡ ਰਾਮ ਕੋਚ ਦਾ ਪਿੰਡ ਆਏ। ਉਹ ਢੋਲੀ ਵਾਲਾ ਕਾਲਾ ਕਹਿੰਦੇ ਹਾਲੈਂਡ ਦੇ ਵਿੱਚ ਵਸ ਗਿਆ ਵੀਰ ਸਾਡਾ। ਉਸੇ ਪਿੰਡ ਦਾ ਕਹਿੰਦੇ ਤੂਫਾਨ ਇਸ ਵੇਲੇ ਉਹ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੁੰਡੇ ਦੀ ਉਮਰ ਭਾਵੇਂ ਛੋਟੀ ਆਏ ਪਰ ਕਹਿੰਦੇ ਵੱਡਾ ਮੱਲ ਬਣ ਗਿਆ ਕਬੱਡੀ ਦਾ। ਉਹ ਸਾਹਮਣੇ ਕਹਿੰਦੇ ਪੈਂਦੀ ਹੋਰ ਰੇਡ ਦੇ ਉੱਪਰ ਉਹ ਨਿੱਕੂ ਵਰਗੇ, ਉਹ ਕਹਿੰਦੇ ਜੱਗਾ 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 ਜੱਗਾ, ਉਹ ਜੱਗਾ ਜੰਮਿਆ ਤੇ ਮਿਲਣ ਵਧਾਈਆਂ।
ਵੱਡਾ ਹੋਇਆ ਕੌਡੀ ਖੇਡਦਾ, ਉਹ ਵੱਡਾ ਹੋਇਆ ਕੌਡੀ ਖੇਡਦਾ, ਉਹ ਕਹਿੰਦੇ ਜੱਗਾ।
ਸਾਹਮਣੇ ਖੰਡੇ ਵਾਲਿਆ, ਤੂੰ ਆਖਿਆ ਕਿ ਉਹ ਥਾਪੀਆਂ ਮਾਰਦਾ, ਜੱਗਾ ਕਹਿੰਦਾ ਮੈਂ ਥਾਪੀਆਂ ਮਾਰਨੋਂ ਹਟਾਉਣ ਆਇਆ ਅੱਜ। ਆਓ ਕਹਿੰਦੇ ਵੱਡੇ ਵੱਡੇ ਮੱਲ ਆਏ, ਆਓ ਟੱਕਰ ਸਿਰੇ ਦੀ ਹੈ। ਜੇ ਜੱਗਾ ਇੱਕ ਜੱਫਾ ਹੋਰ ਲਾ ਦੇਵੇ, ਕਮੇਟੀ ਵਾਲੇ ਕਹਿੰਦੇ ਇਕੱਤੀ ਸੌ ਦੇਣਾ। ਜ਼ਿੰਦਗੀ ਦੀ ਤਪਸ਼ ਧੁੱਪ ਜਿੰਨੀ ਮਰਜ਼ੀ ਤੇਜ਼ ਹੋਵੇ, ਪਰ ਕਦੇ ਸਮੁੰਦਰ ਨਹੀਂ ਸੁੱਕਦੇ। ਆਓ ਸਾਹਮਣੇ ਕਹਿੰਦੇ ਰੇਡ ਇਸ ਵੇਲੇ, ਆਓ ਕੈਂਟ ਪਿੰਡ ਦੇ ਕਹਿੰਦੇ ਤੇਜੀ ਨੇ ਪਾ ਦਿੱਤੀ ਹੈ ਖੇਡ ਦੇ ਮੈਦਾਨ ਦੇ ਵਿੱਚ। ਮੇਰੇ ਮਿੱਤਰੋ, ਚਾਰ ਨੇ ਇੱਕੂ ਕਹਿੰਦੇ ਕਲਿਆਣ ਪਿੰਡ ਦਾ, ਚਿੱਟੀ ਪਿੰਡ ਦਾ ਕਹਿੰਦੇ ਜੱਗਾ ਜ਼ਿਲ੍ਹੇ ਜਲੰਧਰ ਤੋਂ ਚੱਲ ਕੇ ਆਇਆ ਹੈ। ਇੱਧਰ ਕਹਿੰਦੇ ਕਬੱਡੀਆਂ, ਉੱਪਰ ਜੱਫੇ ਲੱਗਦੇ ਆ, ਉਹ ਨੰਬਰ ਚਿੱਟੀ ਵਾਲੇ।
ਚਿੱਟੀ ਵਾਲੇ ਕਹਿੰਦੇ ਜੱਗੇ ਨੇ ਕਮਾਲ ਕਰ ਦਿੱਤੀ ਹੈ।
ਪ੍ਰਬੰਧਕ ਕਹਿੰਦੇ ਆ ਗੱਗੀ ਇਕੱਤੀ ਸੌ ਫੜ ਕੇ ਲੈ ਜਾ, ਮੁੰਡਿਆਂ ਨੇ ਬੁਲਾਇਆ ਸੀ ਵੀ ਚਿੱਟੀ ਵਾਲਾ ਜੱਫਾ ਹੋਰ ਲਾ ਦੇਵੇ ਤੇ ਇਕੱਤੀ ਸੌ ਦਿੱਤਾ ਜਾਣਾ। ਕਮੇਟੀ ਵਾਲੇ ਕਹਿੰਦੇ ਇਕੱਤੀ ਸੌ ਦਿੱਤਾ ਜਾਣਾ।
ਉਹ ਕਹਿੰਦੇ ਇਸ ਵੇਲੇ ਕਹਿੰਦਾ ਬੱਦਣੀ ਵਾਲਾ ਰੇਡ ਪਾਉਣ ਦੇ ਲਈ ਵਾਧਾ ਹੋਇਆ ਏ। ਉਹ ਦਲਜੀਤ ਚੀਮੇ ਦੀ ਯਾਰੀ ਆ ਕਹਿੰਦੇ ਢੰਡੋਲੀ ਵਾਲੇ ਮੁੰਡਿਆਂ ਦੇ ਨਾਲ। ਗੌਰੀ ਹਿੰਮਤਪੁਰੇ ਵਾਲਾ ਕਹਿੰਦੇ ਯਾਰਾਂ ਦਾ ਯਾਰ ਆਏ। ਉਹ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਹਾਂ, ਬੱਬੂ ਪਿੰਡ ਝਨੇੜੀ ਦਾ, ਬੱਬੂ ਪਿੰਡ ਝਨੇੜੀ ਦਾ, ਪਰ ਕਹਿੰਦਾ ਕਹਿੰਦੇ ਵਾਪਸ ਆ ਗਿਆ ਏ। ਅਗਲੀ ਕਬੱਡੀ ਪਾਉਣ ਦੇ ਲਈ ਉਹ ਕਹਿੰਦੇ ਤੂਫਾਨ ਵਾਧਾ ਹੋਇਆ।
ਆਓ ਤੂਫਾਨ ਵਾਧਾ। ਉਧਰ ਪ੍ਰਬੰਧਕ ਵੀਰ ਕਹਿੰਦੇ ਵੀ ਢੰਡੋਲੀ ਵਾਲੇ ਜਿੰਨੇ ਜੱਫੇ ਲਾਉਣਗੇ ਪਰ ਜੱਫੇ ਦਾ ਪੰਜ ਸੌ ਦਿੱਤਾ ਜਾਣਾ। ਢੰਡੋਲੀ ਵਾਲੇ ਜਿੰਨੇ ਜੱਫੇ ਲਾਉਣਗੇ ਪਰ ਜੱਫੇ ਦਾ ਪੰਜ ਸੌ ਦਿੱਤਾ ਜਾਵੇਗਾ। ਆਓ ਸਾਹਮਣੇ ਕਹਿੰਦੇ ਕਬੱਡੀ ਭਰ ਰਹੀ ਹੈ, ਚਾਰ ਨੇ। ਉਹ ਕਲਿਆਣਾ ਵਾਲਾ ਤੇ ਅੱਜ, ਕਲਿਆਣਾ ਵਾਲਾ ਤੇ ਅੱਜ
ਓਏ ਕਲਿਆਣਾ ਵਾਲਾ ਤੇ ਅੱਜ ਕਹਿੰਦੇ
ਲੋਕੀ ਕਹਿੰਦੇ ਕਹਿਰ ਲੱਗਦਾ, ਲੋਕੀ ਕਹਿੰਦੇ ਕਹਿਰ ਲੱਗਦਾ,
ਉਹ ਸਰਾ ਕਰੀ ਜਾਂਦਾ।
ਲੋਕੀ ਕਹਿੰਦੇ ਕਹਿਰ ਲੱਗਦਾ,
ਉਹ ਲੋਕੀ ਕਹਿੰਦੇ ਬਾਕੀ ਕਹਿਰ ਲੱਗਦਾ।
ਕਿ ਨਿਰਣੇ ਕਾਲਜੇ ਮਰ ਜੋ ਜਿਨ੍ਹਾਂ ਨੂੰ ਜੱਟ
ਜ਼ਹਿਰ ਲੱਗਦਾ।
ਉਹਨਾਂ ਨੂੰ ਜੱਟ ਜ਼ਹਿਰ ਲੱਗਦਾ। ਅੱਜ ਠੀਕਰੀ ਵਾਲੇ ਦੀ ਟੀਮ ਹੀ ਕਹਿੰਦੇ ਭਾਰੀ ਟੀਮ ਬਣੀ ਆਏ। ਉਹ ਕਹਿੰਦੇ ਕਬੱਡੀ ਪੈ ਰਹੀ ਆ ਲਖਿਆ, ਉਹ ਲਖਿਆ ਇਹਦਾ ਕੁਝ ਨਾ ਕੁਝ ਕਰਨਾ ਪੈਣਾ। ਦਲਜੀਤ cheema ਕਹਿੰਦਾ ਵੀ ਪੰਜ ਸੌ ਹੈ, ਇੱਕ ਹਜ਼ਾਰ ਹੈ ਕਹਿੰਦੇ ਕਮੇਟੀ ਵੱਲੋਂ ਆਹ ਜੱਫੇ ਦੇ ਉੱਪਰ ਇੱਕ ਹਜ਼ਾਰ ਦੇ ਵੱਡੇ ਮਾਣ ਨੇ। ਇਹ ਵੀ ਖੋਸੇ ਵਾਲਿਆ ਤੇਜੀ ਆ ਗਿਆ ਰੇਡ ਤੋਂ।
ਆਓ ਸਾਹਮਣੇ ਕਹਿੰਦੇ ਪੇਚੀ ਦੀ ਕਬੱਡੀ ਪੈ ਰਹੀ ਹੈ। ਚਿੱਟੀ ਵਾਲਿਆ ਪਿੰਡ ਵਾਹਵਾ ਦੂਰ ਹੈ, ਵਾਹਵਾ ਦੂਰ ਹੈ, ਕੁਝ ਨਾ ਕੁਝ ਕਰਨਾ ਪੈਣਾ। ਇਹ ਲੋਕਾਂ ਨੇ ਕਹਿਣਾ ਇਹ ਵੀ ਚਿੱਟੀ ਵਾਲਾ ਚਿੱਟੀ ਵਾਲਾ ਲਾਈ ਆ, ਉਹ ਚਿੱਟੀ ਵਾਲੇ ਨੇ ਡੱਕਾ ਨਹੀਂ ਤੋੜਿਆ, ਉਹ ਕਿੰਦਾ ਆ ਗਿਆ।
ਉਹ ਬੱਦਣੀ ਵਾਲਾ ਕਹਿੰਦੇ ਇਸ ਵੇਲੇ ਕਿੰਨਾ ਵਾਧਾ ਹੋਇਆ। ਇਹ ਕਹਿੰਦੇ ਤਿੱਕੜੀ ਆ, ਤਿੱਕੜੀ ਕੁਝ ਵੀ ਕਰ ਸਕਦੀ ਹੈ। ਉਹ ਕਹਿੰਦੇ ਤਿੱਕੜੀ ਕੁਝ ਵੀ ਕਰ ਸਕਦੀ ਹੈ। ਉਹ ਸਾਹਮਣੇ ਕਹਿੰਦੇ ਬੱਬੂਆ ਪਿੰਡ ਝਨੇੜੀ ਦਾ ਇੱਕ ਹਜ਼ਾਰ ਕਹਿੰਦੇ ਕਮੇਟੀ ਵੱਲੋਂ, ਇੱਕ ਹਜ਼ਾਰ ਕਹਿੰਦੇ ਜੱਫੇ ਦੇ ਉੱਪਰ। ਨਹੀਂ ਅਮਰੀਕ ਜਿਹੜੇ ਉਹ ਬੈਠੇ ਆ ਨਾ, ਜਿਹੜੇ ਕਹਿੰਦੇ ਉਧਰ ਸਕੂਲ ਦੀ ਬਿਲਡਿੰਗ ਦੇ ਉੱਪਰ ਬੈਠੇ ਆ, ਉਹ ਕਹਿੰਦੇ ਰੁਮਾਲ ਘੁਮਾਉਂਦੇ ਆ ਵੀ ਨਜ਼ਾਰੇ ਆਈ ਜਾਂਦੇ ਨੇ, ਉਹ ਨਜ਼ਾਰੇ ਜਾਈ ਜਾਂਦੇ ਨੇ।
ਦੁਨੀਆ ਨਜ਼ਾਰੇ ਲੈਂਦੀ ਆ, ਦੁਨੀਆ ਨਜ਼ਾਰੇ ਲੈਂਦੀ ਆ ਚੀਮਿਆਂ ਦੇ ਮੇਲੇ ਤੇ। ਅਗਲੀ ਕਬੱਡੀ ਕਹਿੰਦੇ ਪ੍ਰਦੀਪ ਪਾ ਰਿਹਾ ਏ ਤੂਫਾਨ ਇਸ ਵੇਲੇ। ਢੰਡੋਲੀ ਵਾਲੇ ਮੁੰਡੇ ਪੈਸੇ ਲੈ ਜਾਓ ਕਿਰਪਾ ਕਰਕੇ। ਉਹ ਲੋਕੀ ਕਹਿੰਦੇ ਕਹਿਰ ਲੱਗਦਾ, ਲੋਕੀ ਕਹਿੰਦੇ ਨਿੱਕੂ ਕਹਿਰ ਲੱਗਦਾ ਏ। ਉਹ ਕਹਿੰਦੇ ਕਲਿਆਣਾ ਵਾਲਾ ਤੇ ਅੱਜ ਦੁੱਖ ਤੋੜੀ ਆਉਂਦਾ ਏ। ਢਿੱਲੋਂ ਕਹਿੰਦਾ ਕਮੇਟੀ ਵੱਲੋਂ ਪੰਜ ਸੌ, ਤੂਫਾਨ ਦੀ ਰੇਡ ਤੇ ਪੰਜ ਸੌ ਹੈ, ਤੂਫਾਨ ਦੀ ਰੇਡ ਤੇ ਪੰਜ ਸੌ। ਇਹ ਪਰ ਕਹਿੰਦੇ Gurpreet ਕਾਜੂ।
ਉਹ Gurpreet ਕਹਿੰਦੇ ਤਕੜਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਦਲਜੀਤ ਚੀਮੇ ਦਾ ਵੀ ਕਹਿੰਦੇ ਬਾਹਲਾ ਜ਼ੋਰ ਲੱਗਿਆ ਪਿਆ ਏ, ਉਹਨਾਂ ਜ਼ੋਰ ਕਹਿੰਦੇ ਢੰਡੋਲੀ ਵਾਲਾ ਦਾ ਨਹੀਂ ਲੱਗਦਾ ਗਰਾਊਂਡ 'ਚ, ਜਿੰਨਾ ਬਾਹਰ ਖੜੇ ਕਹਿੰਦੇ ਆ ਦਲਜੀਤ ਚੀਮੇ ਦਾ ਲੱਗੀ ਜਾਂਦਾ ਹੈ। ਉਹ ਸਾਹਮਣੇ ਕਹਿੰਦੇ ਤੇਜੀ ਵਾਧਾ ਹੋਇਆ ਮੇਰੇ ਮਿੱਤਰੋ, ਤੇਜੀ ਦੀ ਕਹਿੰਦੇ ਕਬੱਡੀ ਪੈ ਰਹੀ ਹੈ।
ਆਓ ਸਾਹਮਣੇ ਤੇਜੀ ਦੀ ਕਬੱਡੀ ਪੈ ਰਹੀ ਹੈ। ਚਾਰ ਜਾਫੀ ਪਿਆਰ ਪਿਆਰ ਪਿਆਰ, ਚਿੱਟੀ ਵਾਲੇ ਨੇ ਤਸੱਲੀ ਕਰਾ ਕੇ ਛੱਡੀ ਹੈ। ਆਹ ਨਾਲ ਦਿਆਂ ਨੇ ਥਾਪੀ ਦਿੱਤੀ ਆ, ਉਹ ਜਿਵੇਂ ਸਿਆਣੀ ਬੁੜੀ ਮੱਝ ਚੋ ਕੇ ਦਿੰਦੀ ਹੈ। ਆਓ ਕਹਿੰਦੇ ਕੱਬੜੀ ਵਾਲਾ
ਬੱਦਣੀ ਵਾਲਾ ਕਹਿੰਦੇ ਕਿੰਨਾ ਇਸ ਵੇਲੇ ਵਾਧਾ ਹੋਇਆ ਏ। ਉਹ ਲੈ ਵੀ ਲਖਿਆ ਦੁਨੀਆ ਚਾਹੁੰਦੀ ਆ, ਉਹ ਕਾਜੂ ਦੁਨੀਆ ਚਾਹੁੰਦੀ ਆ, ਉਹ ਕਰ ਕੋਈ ਵੱਖਰੀ ਗੱਲ। ਆਹ ਬੱਬੂ ਪਿੰਡ ਝਨੇੜੀ ਦਾ, ਉਹ ਬੱਬੂ ਪਿੰਡ ਝਨੇੜੀ ਦਾ।
ਨੂੰ ਕੀ ਕਹਿਣਾ, ਰੇਡਰ ਜੇ ਗੋਡਿਆਂ ਤੇ ਹੀ ਜਾਂਦੇ ਆ, ਇਹ ਸੈਮੀ ਚੱਲਦਾ ਰੇਡਰ ਗੋਡਿਆਂ ਤੇ ਹੀ ਜਾਂਦੇ ਆ, ਇਹ ਸੈਮੀ ਚੱਲਦਾ ਏ। ਚੀਮੇ ਪਿੰਡ ਦੇ ਮੁੰਡੇ ਦੇਖ ਲੋ, ਮੁੰਡੇ ਸ਼ੌਕ ਪਕਾਉਂਦੇ ਨੇ, ਦਸਾਂ ਨੌਆਂ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਨੇ।
ਉਹ ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਕਣਕਾ ਕੇ।
ਰਾਜੇ ਕਹਿੰਦੇ ਸੱਚੇ ਸੱਜਣ ਮਿਲਦੇ,
ਉਹ ਮਿਲਦੇ ਜੱਫੀਆਂ ਪਾ ਕੇ, ਮਿਲਦੇ ਜੱਫੀਆਂ ਪਾ ਕੇ। ਪਹਿਲਾ ਕੱਪ ਕਹਿੰਦੇ ਖੇਡਿਆ ਜਾ ਰਿਹਾ ਚੀਮੇ ਦੀ ਧਰਤੀ ਹੈ। ਉਹ ਕਹਿੰਦੇ ਗੁਰਪ੍ਰੀਤ ਦੇ ਸੋਲੇ ਫਿਰ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਦੂਜੇ ਪਾਸੇ ਕਹਿੰਦੇ ਢੰਡੋਲੀ ਵਾਲੇ ਮੁੰਡੇ ਆਏ, ਉਹ ਕਹਿੰਦੇ ਕਾਜੂ ਵਰਗੇ, ਲੱਖੇ ਵਰਗੇ, ਬੱਬੂ ਵਰਗੇ, ਗੁਰੀ ਵਰਗੇ ਤਿਆਰ ਨੇ। ਉਹ ਲੱਖਾਂ ਲੱਖਾਂ
ਭੰਗੜੇ ਭੰਗੜੇ ਭੰਗੜੇ, ਉਹ ਲੱਖੇ ਦੇ ਭੰਗੜੇ ਪਵਾ ਦੇ। ਕਮੇਟੀ ਵਾਲੇ ਕਹਿੰਦੇ ਇੱਕ ਹਜ਼ਾਰ ਲੱਖੇ ਦੇ ਜੱਫੇ ਤੋਂ ਖੁਸ਼ ਹੋ ਗਏ। ਜਹਾਂਗੀਰ ਵਾਲਿਆ, ਮੈਨੂੰ ਲੱਗਦਾ ਗੱਡੀ ਦਾ ਸ਼ੀਸ਼ਾ ਝਾੜਨਾ ਪੈਣਾ। ਓ ਤੇਜੀ ਆ ਗਿਆ।
ਉਹ ਕਹਿੰਦੇ ਤੇਜੀ ਕਹਿਣ ਵਾਲਾ ਰੇਡ ਪਾਉਣ ਦੇ ਲਈ ਵਾਧਾ ਹੋਇਆ ਏ। ਉਧਰ ਕਹਿੰਦੇ ਚਿੱਟੀ ਵਾਲਾ ਘੂਰੀਆਂ ਵੱਟਦਾ ਕੰਨੀ ਤੇ ਖੜਾ। ਉਰਲੀ ਕਣੀ ਦੇ ਉੱਪਰ ਕਹਿੰਦੇ ਕਲਿਆਣਾ ਵਾਲਾ ਨਿੱਕੂ ਲੱਗਿਆ ਹੋਇਆ। ਉਹ ਕਹਿੰਦੇ ਗੁਰਪ੍ਰੀਤ ਦੇ ਪਿੰਡ ਦੀ ਟੀਮ ਬਣੀ ਐ। ਉਹ ਨਿੱਕੂ ਨੇ ਕੀਤੀ ਟਰਾਈ, ਪਰ ਕਹਿੰਦੇ ਤੇਜੀ ਭੱਜ ਗਿਆ ਏ। ਅਗਲੀ ਕਬੱਡੀ ਬੱਧਣੀ ਪਿੰਡ ਦੇ ਕਹਿੰਦੇ ਕਿੰਦੇ ਦੀ ਮਾਰੀ।
ਸਾਹਮਣੇ ਕਹਿੰਦੇ ਬੱਧਣੀ ਪਿੰਡ ਦਾ ਕਿੰਦਾ, ਉਹ ਮੋਗੇ ਵਾਲਾ ਕਹਿੰਦੇ ਮੁੰਡਾ ਬਰਨਾਲੇ ਆਇਆ ਹੋਇਆ। ਚੀਮੇ ਪਿੰਡ 'ਚ ਕਹਿੰਦੇ ਮੇਲਾ ਚੱਲਦਾ, ਉਹ ਦੁਨੀਆ ਟਿਕੀ ਬੈਠੀ ਆ, ਲੋਕੀ ਖੰਡੇ ਵਾਲਿਆ ਖੁੱਬੇ ਬੈਠੇ ਆ। ਬੱਬੂ ਆਏ ਕਹਿੰਦੇ ਕਿੰਦਾ ਫੜਦਾ, ਕਹਿੰਦੇ ਕਿੰਦਾ ਫੜਦਾ ਮਜ਼ਾਕ ਥੋੜੀ ਆ। ਉਹ ਕਹਿੰਦੇ ਕਿੰਦਾ ਫੜਦਾ ਮਜ਼ਾਕ ਥੋੜੀ ਆ। ਉਹ ਤੂਫਾਨ ਆ ਗਿਆ।
ਉਹ ਕਹਿੰਦੇ ਤੂਫਾਨ ਇਸ ਵੇਲੇ ਵਾਧਾ ਹੋਇਆ। ਆਹ ਮੈਚ ਨੇ ਕਹਿੰਦੇ ਐਨ ਸਿਰਾ ਕਰਤਾ ਏ। ਕਮੇਟੀ ਵਾਲੇ ਕਹਿੰਦੇ ਵੀ ਦੁੱਖ ਤੋੜਤੇ, ਦੁੱਖ ਤੋੜਤੇ। ਉਹ ਕਹਿੰਦੇ ਤੂਫਾਨ ਇਸ ਵੇਲੇ ਵਧਿਆ ਹੋਇਆ। ਉਧਰ ਕਹਿੰਦੇ ਚਾਰ ਨੇ, ਚਾਰੇ ਤਿਆਰ ਬਰ ਤਿਆਰ ਨੇ। ਇੱਕ ਕਿੰਨੀ ਦੇ ਉੱਪਰ ਕਹਿੰਦੇ ਚਿੱਟੀ ਵਾਲਾ ਚੇਤਕ ਲੱਗਿਆ ਹੋਇਆ। ਉਹ ਚੱਕਾ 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 ਚੱਕਾ, ਉਹ ਚਿੱਟੀ ਵਾਲਾ, ਚਿੱਟੀ ਵਾਲਾ,
ਚਿੱਟੀ ਵਾਲਾ, ਚਿੱਟੀ ਵਾਲਾ। ਕਮੇਟੀ ਵਾਲੇ ਕਹਿੰਦੇ, ਕਮੇਟੀ ਵਾਲੇ ਕਹਿੰਦੇ ਜੇ ਤੂਫਾਨ ਥਾਪੀਆਂ ਮਾਰੂ, ਕਮੇਟੀ ਵਾਲੇ ਕਹਿੰਦੇ ਜੇ ਤੂਫਾਨ ਥਾਪੀਆਂ ਮਾਰੂ ਤੇ ਮਾਨ ਸਨਮਾਨ, ਪਰ ਜੱਗਾ ਥਾਪੀਆਂ ਮਾਰਨੀ ਨਹੀਂ ਦਿੰਦਾ। ਆਓ ਆ ਕਹਿਣ ਨੂੰ ਕਹਿਣ ਨੂੰ ਕੀ ਕਹਿਣਾ ਖੰਡੇ ਵਾਲਿਆ, ਆਏ ਮਰਨ ਹੋ ਜਾਂਦਾ। ਕਹਿਣ ਨੂੰ ਕੀ ਕਹਿਣਾ, ਆਏ ਮਰਨ ਹੋ ਜਾਂਦਾ।
ਉਧਰ ਕਹਿੰਦੇ jagga chitti ਦੇ ਆ ਜੱਫੇ ਦੇ ਉੱਪਰ ਜੋਤ ਵੱਲੋਂ, ਉਹ ਕਹਿੰਦੇ ਮਨਸੂਰਾਂ ਵਾਲੇ ਹਰਜੋਤ ਵੱਲੋਂ ਗੱਗੀ ਕਹਿੰਦਾ ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਆ jagga chitti ਦੇ ਜੱਫੇ ਦੇ ਉੱਪਰ। ਉਹ ਉਂਗਲ ਖੜੀ ਐ, ਉਂਗਲ ਖੜੀ ਐ।
ਉਹ ਬਾਈ ਬਾਈ ਸਵਾਦ ਆਇਆ ਬੇ ਬਾੜੀ ਬਾਬਾ ਜੀ। ਢੰਡੋਲੀ ਦੇ ਸਾਢੇ ਨੌ ਤੇ ਠੀਕਰੀ ਵਾਲੇ ਦੇ ਤੇਰਾਂ।